ਸਾਡੇ 'ਚ ਪਹੁੰਚੇ ਆ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਆਪਣਾ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਜਾਇਜ਼ ਬਿਲਕੁਲ, ਉਹਨਾਂ ਸੰਬੰਧੀ ਮੰਗ ਪੱਤਰ ਦੇਣਾ ਆ। ਤੇ ਮੁਕਤੀ ਉਪਰੰਤ ਹਰ ਇੱਕ ਆਸ਼ਾ ਵਰਕਰ ਨੂੰ ਦਸ ਹਜ਼ਾਰ ਰੁਪਈਆ ਜਿਹੜੀ ਆ ਪੈਨਸ਼ਨ ਦਿੱਤੀ ਜਾਵੇ ਤੇ ਆਸ਼ਾ ਵਰਕਰ ਦੇ ਫੈਸਿਲਿਟੇਟਰ ਨੂੰ ਫਾਰਗ ਕਰਨ ਉਪਰੰਤ ਉਸ ਖਾਲੀ ਹੋਈ ਜਗ੍ਹਾ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ। ਇਹ ਸਾਡੀਆਂ ਮੰਗਾਂ ਆ।
ਦੇਖਿਓ।
ਮੁੱਖ ਮੰਤਰੀ ਨੂੰ ਪਹੁੰਚਾਉਣਾ।
ਕਿਉਂਕਿ ਸਾਰਿਆਂ ਨੂੰ ਇਹ ਨਹੀਂ ਪਤਾ ਹੁੰਦਾ। ਮੈਂ ਅੱਗੇ ਭੈਣ ਜੀ ਉਹਨਾਂ ਨਾਲ ਗੱਲ ਕਰਦਾ ਸੀ ਵੀ ਜਿਸ ਦੇ ਖਿਲਾਫ ਅੱਜ ਤੁਸੀਂ ਸਾਰੀਆਂ ਇਕੱਠੀਆਂ ਹੋਈਆਂ ਨਾ, ਜਦੋਂ ਇਲੈਕਸ਼ਨ ਹੋਈ ਤਾਂ ਸਾਰਿਆਂ ਨੂੰ ਬਦਲਾਅ ਬਦਲਾਅ 'ਚ ਭਗਵੰਤ ਮਾਨ ਹੀ ਦਿਖਦਾ ਸੀ। ਉਹਨਾਂ ਨੂੰ ਕੋਈ ਵਿਰੋਧੀ ਧਿਰ ਦਾ ਲੀਡਰ ਨਹੀਂ ਦਿਖਿਆ ਵੀ ਇਹਨਾਂ ਨੂੰ ਵੀ ਪਾ ਦਈਏ। ਉਹਨਾਂ ਨੂੰ ਲੱਗਦਾ ਸੀ ਇਹਨੇ ਸਾਨੂੰ ਹਜ਼ਾਰ ਰੁਪਈਆ ਪੈਨਸ਼ਨ ਦੇ ਦੇਣੀ ਆ, ਇਹਨੇ ਸਾਨੂੰ ਪੱਕੇ ਕਰ ਦੇਣਾ, ਇਹਨੇ ਸਾਡੀਆਂ ਤਨਖਾਹਾਂ ਵਧਾ ਦੇਣੀਆਂ, ਸਾਨੂੰ ਡੀਏ ਦੇ ਦੇਣਾ, ਸਾਨੂੰ ਸਾਰੀਆਂ ਕਿਸ਼ਤਾਂ ਦੇ ਦੇਣੀਆਂ, ਸਾਨੂੰ ਘਰ ਬਣਾ ਦੇਣੇ, ਸਾਨੂੰ ਬੱਸਾਂ ਤੇ ਸਫ਼ਰ ਹੋਰ ਫ੍ਰੀ ਕਰ ਦੇਣਾ ਹੈਂ। ਸਾਨੂੰ ਜੋ ਕੁਛ ਉਹ ਨਹੀਂ ਲੱਗਦਾ ਸੀ ਨਾ ਵੀ ਜੋ ਚੰਦ ਤਾਰੇ ਤੋੜ ਕੇ ਲਿਆ ਦੇਣੇ, ਉਦੋਂ ਸਾਨੂੰ ਸਾਰਿਆਂ ਨੂੰ ਇਹੀ ਲੱਗਦਾ ਸੀ। ਅੱਜ ਅੱਜ ਜਦੋਂ ਦੋ ਸਾਲ ਬੀਤ ਗਏ, ਮਤਲਬ ਪਹਿਲੇ ਪਹਿਲੇ ਛੇ ਮਹੀਨਿਆਂ ਬਾਅਦ ਹੀ ਲੋਕ ਸੜਕਾਂ ਤੇ ਆ ਗਏ ਵੀ ਤੁਸੀਂ ਕਹਿੰਦੇ ਕੁਛ ਸੀਗੇ ਵੀ ਹਰਾ ਪੈਨ ਦੇ ਦਿਓ, ਹਰਾ ਪੈਨ ਦੇ ਦਿਓ। ਹਰਾ ਪੈਨ ਇਸ ਕਰਕੇ ਥੋੜ੍ਹਾ ਦਿੱਤਾ ਸੀਗਾ ਵੀ ਤੁਸੀਂ ਲੋਕਾਂ ਦੇ ਲਾਠੀਆਂ ਚਲਾਓ। ਇਸ ਕਰਕੇ ਥੋੜ੍ਹਾ ਦਿੱਤਾ ਵੀ ਸਾਢੇ ਬਾਰਾਂ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿਓ। ਇਸ ਕਰਕੇ ਥੋੜ੍ਹਾ ਦਿੱਤਾ ਹੈ ਵੀ ਜਿਹੜੇ ਤਿੰਨ ਲੱਖ ਮੁਲਾਜ਼ਮ ਉਹਨਾਂ ਦੀਆਂ ਤਰੱਕੀਆਂ ਰੋਕ ਦਿਓ। ਕਿਉਂਕਿ ਤੁਹਾਨੂੰ ਪਤਾ ਨਹੀਂ ਹੈਗਾ, ਤੁਹਾਨੂੰ ਲੱਗਦਾ ਵੀ ਜਿਹੜੇ ਇਹ ਵੀ ਖਰਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸਰਕਾਰ ਦੇ ਵਿੱਚ। ਅਸੀਂ ਤਾਂ ਉਹ M L A ਜਿਹੜੇ ਵਿਰੋਧੀ ਧਿਰ ਤੋਂ ਜਿੱਤ ਕੇ ਗਏ, ਉਹ ਤੁਹਾਡੇ ਲੋਕਾਂ ਦੀ ਆਵਾਜ਼ ਉਠਾਉਂਦੇ ਆ। ਅੱਜ ਤੋਂ ਪਹਿਲਾਂ ਤੁਸੀਂ ਸੁਣੋ, ਚਾਹੇ ਉਹ ਪੱਲੇਦਾਰਾਂ ਤੇ ਲਾਠੀ ਚਾਰਜ ਹੋਇਆ, ਚਾਹੇ ਮਜ਼ਦੂਰ ਕੁੱਟੇ, ਚਾਹੇ ਮੁਲਾਜ਼ਮ ਕੁੱਟੇ, ਚਾਹੇ ਚਾਹੇ ਸਾਡੀਆਂ ਧੀਆਂ ਭੈਣਾਂ ਨੂੰ ਰੋਕਿਆ ਗਿਆ, ਬੇਪਤ ਕੀਤਾ ਗਿਆ। ਅਸੀਂ ਜਿਹੜੀਆਂ ਮਾਮਲਾ ਸਾਨੂੰ ਅਖਬਾਰ ਦੇ ਥਰੂ ਵੀ ਪਤਾ ਲੱਗਦਾ ਸੀ, ਉਹ ਵੀ ਅਸੀਂ ਸਦਨ 'ਚ ਚੱਕਦੇ, ਚਾਹੇ ਉਹ ਮੁਲਾਜ਼ਮਾਂ ਦੇ ਮਾਮਲੇ ਆ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਇਸ਼ੂ ਆ। ਪੰਜਾਹ ਹਜ਼ਾਰ ਵਿਦਿਆਰਥੀਆਂ ਨੂੰ ਡਿਗਰੀਆਂ ਮੇਰੇ ਕਹਿਣ ਤੇ ਐਫ ਆਈ ਆਰ ਦਰਜ ਕਰਾਉਣ ਤੋਂ ਬਾਅਦ ਮਿਲੀਆਂ। ਕਿਉਂ ਜਦੋਂ ਆਪਾਂ ਨੂੰ ਲੱਗਣਾ ਵੀ ਐਤਕੀਂ ਭਗਵੰਤ ਮਾਨ ਤਾਂ ਸਾਨੂੰ ਬੇਵਕੂਫ ਬਣਾ ਗਿਆ, ਅਗਲੀ ਵਾਰ ਨੂੰ ਕੋਈ ਹੋਰ ਆਊਗਾ, ਅਸੀਂ ਫੇਰ ਉਹਦੇ ਮਗਰ ਲੱਗ ਜਾਣਾ। ਸਾਨੂੰ ਵੀ ਚੰਗੇ ਮਾੜੇ ਦੀ ਪਛਾਣ ਕਰਨੀ ਚਾਹੀਦੀ ਹੈ ਵੀ ਚੰਗਾ ਮਾੜਾ ਦੇਖਣਾ ਚਾਹੀਦਾ। ਇਹ ਨਹੀਂ ਹੈਗਾ ਵੀ ਜਿਹੜਾ ਹਵਾ 'ਚ ਆਇਆ, ਦੋ ਕੁ ਮਹੀਨੇ ਕਰਕੇ ਬਦਲਾਅ ਬਦਲਾਅ ਦੇ ਚੱਕਰਾਂ 'ਚ ਆਪਾਂ ਸਾਰੇ ਮਗਰ ਲੱਗ ਜਾਈਏ। ਤਾਂ ਕਰਕੇ ਤੁਹਾਨੂੰ ਬੇਨਤੀ ਹੈ, ਸਾਨੂੰ ਇਹ ਖਿਆਲ ਰੱਖਣਾ ਚਾਹੀਦਾ। ਆਹ ਜਿਹੜੀਆਂ ਆਹ ਮੰਗਾਂ, ਮੈਨੂੰ ਭੈਣ ਜੀ ਦਾ ਫੋਨ ਆਇਆ ਸੀਗਾ ਪਰਸੋਂ, ਮੈਨੂੰ ਕਹਿੰਦੇ ਤੁਹਾਨੂੰ ਮੈਮੋਰੰਡਮ ਦੇਣਾ ਵੀ ਅਸੀਂ ਡਾਕਟਰ ਸੁੱਖੀ ਉਹਨਾਂ ਨੂੰ ਪਿਛਲੀ ਵਾਰ ਦਿੱਤਾ ਸੀਗਾ, ਵੀ ਤੁਸੀਂ ਕਿੱਥੇ ਮਿਲੋਗੇ? ਮੈਂ ਕਿਹਾ ਜਿੱਥੇ ਤੁਸੀਂ ਇਕੱਠੀਆਂ ਹੋਈਆਂ, ਮੈਨੂੰ ਉੱਥੇ ਬੁਲਾ ਲਿਓ। ਇਹ ਵੋਟਾਂ ਦਾ ਪਤਾ ਨਹੀਂ ਹੁਣ ਚੋਣ ਜਾਬਤਾ ਲੱਗਿਆ ਕਰਕੇ ਵੋਟਾਂ ਪਤਾ ਨਹੀਂ ਬਈ ਕਿੱਥੋਂ ਤੁਸੀਂ ਆਏ ਆ, ਕਿੱਥੇ ਦੇ ਰਹਿਣ ਵਾਲੇ ਆ, ਕਿਹਨੂੰ ਪਾਣੀ ਆ, ਮੈਨੂੰ ਨਹੀਂ ਪਤਾ ਹੈਗਾ। ਪਰ ਸਾਨੂੰ ਇਹ ਪਾਉਣ ਵੇਲੇ ਜ਼ਰੂਰ ਖਿਆਲ ਰੱਖਣਾ। ਇਹ ਨਹੀਂ ਹੈਗਾ ਵੀ ਜਿਹੜਾ ਸਾਡੀ ਗੱਲ ਉਠਾਉਂਦਾ ਵੀ ਅਸੀਂ ਉਹਨੂੰ ਵੀ ਉਸੇ ਰਸੇ। ਜੇ ਜੇ ਉਹਨਾਂ ਦੇ ਨੁਮਾਇੰਦਿਆਂ ਨੂੰ ਦਰਦ ਹੁੰਦਾ, ਤੁਹਾਡੇ ਕੋਲ ਆਉਂਦੇ ਹੈਗੇ ਹੀ ਆ ਸਾਡੇ ਜ਼ਿਲ੍ਹੇ ਦੇ ਅੰਦਰ, ਪਰ ਉਹਨਾਂ ਨੂੰ ਨਹੀਂ ਲੱਗਦਾ ਸਾਨੂੰ ਲੋੜ ਆ ਕਿਸੇ ਦੀ। ਉੱਥੇ ਤਾਂ ਤੁਸੀਂ ਇਦਾਂ ਦੇ ਹਾਲਾਤ ਬਣੇ ਹੋ, ਉੱਥੇ M L A ਆਵਾਜ਼ਾਰ ਆ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਹੈਗੀ।
ਤੁਹਾਡੀ ਕੌਣ ਸੁਣੂਗਾ? ਇਸ ਕਰਕੇ ਤੁਹਾਨੂੰ ਆਪੇ ਹੀ ਸੁਣਾਣੀ ਪੈਣੀ ਇਕੱਠੇ ਹੋ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।